ਅੱਜ ਆਪਾਂ ਇਸ ਮੀਡੀਆ ਦੇ ਵਿੱਚੋਂ ਜਿਵੇਂ ਕਿ ਸੰਚਾਰ ਜਿਹੜਾ ਹੋ ਰਿਹਾ ਹੈ, ਰੇਡੀਓ, ਅਖਬਾਰ, ਟੀਵੀ, ਉੱਥੇ ਕੁਝ ਇੱਕ ਗੱਲਾਂ ਮੈਂ ਨੌਜਵਾਨ ਪੀੜ੍ਹੀ ਨੂੰ ਬਾਰੇ ਗੱਲ ਕਰਨਾ ਚਾਹਾਂਗੀ ਕਿ ਉੱਥੇ ਕੁਝ ਇੱਕ ਗੱਲਾਂ ਜਿਹੜਾ ਹੈ ਪੰਜਾਬੀ ਭਾਸ਼ਾ ਦਾ ਸ਼ੁੱਧ ਉਚਾਰਨ ਕਈ ਵਾਰ ਨਹੀਂ ਹੁੰਦਾ। ਸਿਹਾਰੀ ਦੀ ਜਗ੍ਹਾ ਬਿਹਾਰੀ ਦੀ ਵਰਤੋਂ, ਔਂਕੜ ਦੀ ਜਗ੍ਹਾ ਦੁਲੰਕੜ ਦੀ ਵਰਤੋਂ, ਹੌੜੇ ਦੀ ਜਗ੍ਹਾ ਕਨੌੜ, ਕਨੌੜੇ ਦੀ ਜਗ੍ਹਾ ਹੌੜੇ ਦੀ ਵਰਤੋਂ, ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਗਲਤੀਆਂ ਨੇ ਕਈ ਵਾਰ ਇਹ ਸਾਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਕਿ ਮੀਡੀਆ ਦੇ ਰਾਹੀਂ ਇਹ ਜਿਹੜਾ ਸਾਡਾ ਸੰਚਾਰ ਹੁੰਦਾ ਭਾਸ਼ਾ ਦਾ, ਇਹ ਜਿਹੜਾ ਗਲਤ ਸੰਚਾਰ ਹੈ, ਕਈ ਵਾਰ ਇਹ ਸਾਡੇ ਲਈ ਬਹੁਤ ਔਖਾ ਕਰ ਦਿੰਦਾ, ਕਿਉਂਕਿ ਆਉਣ ਵਾਲੀ ਪੀੜ੍ਹੀ ਨੇ ਜੋ ਕੁਝ ਵੇਖਣਾ ਹੈ ਉਹਨੇ ਉਹਦੇ ਤੇ ਤੁਰਨਾ ਹੈ, ਤੇ ਉੱਥੇ ਸਾਨੂੰ ਲੋੜ ਪੈਂਦੀ ਹੈ ਕਿ ਇਹਨਾਂ ਗੱਲਾਂ, ਛੋਟੀ ਛੋਟੀਆਂ ਗੱਲਾਂ ਦੇ ਉੱਤੇ ਧਿਆਨ ਦਿੱਤਾ ਜਾਵੇ ਕਿ ਭਾਸ਼ਾ ਦੀ ਜਿਹੜੀ ਸ਼ਬਦਾਵਲੀ ਹੈ ਜਾਂ ਜਿਹੜੀ ਮਾਤਰਾ ਹੈ ਉਹਦੇ 'ਚ ਗਲਤੀਆਂ ਵੱਲ ਵਿਸ਼ੇਸ਼ ਕਰਕੇ ਧਿਆਨ ਦਿੱਤਾ ਜਾਵੇ। ਤੇ ਦੂਜਾ ਮੋਬਾਈਲ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤੇ ਅੱਜ ਕੱਲ੍ਹ ਫੇਸਬੁੱਕ, WhatsApp ਰਾਹੀਂ ਮਾਂ ਬੋਲੀ ਦੇ ਵਿੱਚ ਜਿਹੜੀ ਮਿਲਾਵਟ ਹੋ ਰਹੀ ਹੈ ਉਸ ਦਾ ਵੀ ਅਸੀਂ ਗੱਲ ਕਰਨਾ ਚਾਹਾਂਗੇ ਕਿ ਮਾਂ ਬੋਲੀ ਜਿਹੜੀ ਸਾਡੀ ਮਾਤਾ ਮਾਂ ਦੀ ਭਾਸ਼ਾ ਚੋਂ ਅਸੀਂ ਸਿੱਖੀ ਹੈ ਕਿ ਛੋਟੇ ਛੋਟੇ ਸ਼ਬਦ ਉਹ ਸਾਡੇ ਜਿਹੜੇ ਨੇ, ਜਿਹੜੇ ਸਾਡੇ ਸੱਭਿਆਚਾਰ ਦਾ ਅੰਗ ਸੀ, ਉਹ ਕੀ ਹੈ, ਖਤਮ ਹੁੰਦੇ ਜਾ ਰਹੇ ਨੇ। ਸੱਭਿਆਚਾਰਕ ਸ਼ਬਦਾਵਲੀ ਆਪਣੀ, ਕਿਉਂਕਿ ਕੁਛ ਇੱਕ ਪੱਛਮੀ ਤਕਨੀਕ ਨੇ ਤਾਂ ਸਾਨੂੰ ਨਵੇਂ ਸ਼ਬਦ ਦਿੱਤੇ, ਉਹਨਾਂ ਦੀ ਦੇਣ ਹੈ, ਸਾਡੀ ਦੇਣ ਨਹੀਂ ਹੈ। ਸਾਡੀ ਦੇਣ ਕੀ ਹੈ? ਬੇਬੇ, ਬਾਪੂ, ਭੈਣ, ਭਰਾ, ਰਿਸ਼ਤਿਆਂ ਦੀ ਉਹ ਜਿਹੜੀ ਸਾਂਝ ਸੀ, ਸਾਡੇ ਸੱਭਿਆਚਾਰ ਦੀ ਜਿਹੜੀ ਸਾਂਝ ਸੀ, ਉਹ ਜਿਹੜੀ ਹੈ ਇਸ ਸ਼ਬਦਾਵਲੀ ਰਾਹੀਂ ਹੁਣ ਕਿਹਨੇ ਉਹਦੀ ਜਗ੍ਹਾ ਲੈ ਲਈ? Mom, dad, aunty, uncle, cousin, ਸਾਡੇ ਜਿਹੜੇ ਉਹ ਰਿਸ਼ਤੇ ਸੀ ਜਿਨ੍ਹਾਂ ਨਾਲ ਅਸੀਂ ਜੁੜੇ ਹੋਏ ਸੀ, ਜੋ ਸਾਡੀ ਸੱਭਿਅਤਾ ਦਾ ਅੰਗ ਸੀ, ਉਹ ਹੁਣ ਸਾਡੇ ਤੋਂ ਕੀ ਹੈ, ਖਤਮ ਹੁੰਦੇ ਜਾ ਰਹੇ ਨੇ। ਇਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਸਾਡੇ ਕੋਲ ਇੱਕ ਅਮੀਰ ਸ਼ਬਦਾਂ ਦਾ ਭੰਡਾਰ ਸੀ। ਪੁਰਾਣੀ ਪੀੜ੍ਹੀ ਕੋਲ ਤਾਂ ਅਜੇ ਵੀ ਆ ਸ਼ਬਦ ਭੰਡਾਰ ਹੈ, ਲੇਕਿਨ ਨਵੀਂ ਪੀੜ੍ਹੀ ਜਿਹੜੀ ਹੈ ਉਸ ਸ਼ਬਦ ਭੰਡਾਰ ਤੋਂ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਕਿਉਂ ਨਜ਼ਰ ਆ ਰਹੀ ਹੈ? ਕਿਉਂਕਿ ਆਪਾਂ ਤੱਕ ਕਿੱਥੇ ਤੱਕ ਸੀਮਿਤ ਹੋ ਕੇ ਰਹਿ ਗਏ? ਫੋਨ ਦੀ ਸਕਰੀਨ ਤੱਕ ਸੀਮਿਤ ਹੋ ਕੇ ਰਹਿ ਗਏ। ਅਸੀਂ ਕਿਹਦੇ ਤੋਂ ਟੁੱਟਦੇ ਜਾ ਰਹੇ ਹਾਂ? ਅਸੀਂ ਪਰਿਵਾਰਾਂ ਤੋਂ ਟੁੱਟਦੇ ਜਾ ਰਹੇ ਹਾਂ, ਅਸੀਂ ਕਿਤਾਬਾਂ ਨਾਲੋਂ ਟੁੱਟਦੇ ਜਾ ਰਹੇ ਹਾਂ, ਕਿਉਂਕਿ ਕਿਤਾਬੀ ਗਿਆਨ ਨਾਲੋਂ ਸਾਡੀ ਨੌਜਵਾਨ ਪੀੜ੍ਹੀ ਦਾ ਜਿਹੜਾ ਰਾਬਤਾ ਹੈ ਉਹ ਦਿਨੋਂ ਦਿਨ ਟੁੱਟਦਾ ਜਾ ਰਿਹਾ ਹੈ। ਸ਼ਬਦਾਂ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਟੁੱਟਦਾ ਜਾ ਰਿਹਾ ਹੈ। ਖਾਲੀ ਕੀ ਹੈ, ਉਹ ਇਸ ਸੰਚਾਰ ਦੀ ਭਾਸ਼ਾ ਨੂੰ, ਇਸ ਕੰਪਿਊਟਰ ਦੀ ਭਾਸ਼ਾ ਨੂੰ ਬੜੇ ਸ਼ਾਰਟ ਫਾਰਮ 'ਚ ਜਿਹੜਾ ਹੈ ਉਹ ਲਿਖਣਾ ਸ਼ੁਰੂ ਕਰ ਦਿੰਦੇ ਨੇ। ਸ਼ਬਦਾਂ ਦਾ ਹੀ ਇਹ ਆਪਣਾ ਇੱਕ ਅਰਥ ਹੁੰਦਾ ਹੈ, ਜਿਨ੍ਹਾਂ ਬਾਰੇ ਡਾਕਟਰ ਬੂਟਾ ਸਿੰਘ ਬਰਾੜ ਜੀ ਲਿਖਦੇ ਨੇ, ਸ਼ਬਦ ਦਾ ਆਪਣਾ ਇੱਕ ਸੋਝ ਹੁੰਦਾ। ਸ਼ਾਇਦ ਸਵੇਰੇ ਵੀ ਗੱਲ ਹੋਈ ਸੀ ਸ਼ਬਦਾਂ ਦੇ ਸੋਝ ਬਾਰੇ ਕਿ ਸ਼ਬਦਾਂ ਦਾ ਆਪਣਾ ਇੱਕ ਸੋਝ ਹੁੰਦਾ ਹੈ। ਇਹਨਾਂ ਦੇ ਭਾਵ ਜਗਤ ਵਿੱਚ ਇੱਕ ਖਾਸ ਕਿਸਮ ਦਾ ਦ੍ਰਿਸ਼ਟੀਕੋਣ ਛੁਪਿਆ ਹੁੰਦਾ ਹੈ, ਜਿਸ ਨੂੰ ਬੇਗਾਨੀ ਭਾਸ਼ਾ ਪ੍ਰਗਟ ਨਹੀਂ ਕਰ ਸਕਦੀ। ਭਰਪੂਰ ਜੀਵਨ ਦਾ ਅਨੁਭਵ, ਅਹਿਸਾਸ, ਇਜ਼ਹਾਰ ਮਾਤ ਭਾਸ਼ਾ ਤੋਂ ਬਿਨਾਂ ਸੰਭਵ ਨਹੀਂ। ਆਉਣ ਵਾਲੀ ਪੀੜ੍ਹੀ ਤੋਂ ਖਦਸ਼ਾ ਇਹ ਹੈ ਕਿ ਉਹ ਪੰਜਾਬੀ ਭਾਸ਼ਾ ਦੀ ਰੂਹ ਤੋਂ ਅਭਿੱਜ ਰਹਿ ਜਾਏਗੀ।
ਪੰਜਾਬੀ ਭਾਸ਼ਾ ਦੀ ਜੇਕਰ ਰੂਹ ਨੂੰ ਜਾਣਨਾ ਹੈ ਤਾਂ ਸਾਨੂੰ ਸ਼ਬਦਾਂ ਦੇ ਵਿੱਚ ਛੁਪੇ ਹੋਏ ਉਹਨਾਂ ਅਰਥਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਸਾਨੂੰ ਮਾਤ ਭਾਸ਼ਾ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਮੈਂ ਅਕਸਰ ਕਿਹਾ ਕਰਦੀ ਹਾਂ ਕਿ ਭਾਸ਼ਾ ਕਦੇ ਕੋਈ ਮਾੜੀ ਨਹੀਂ ਹੁੰਦੀ। ਭਾਸ਼ਾ ਬਾਰੇ ਆਪਾਂ ਕਹਿੰਦੇ ਹਾਂ ਕਿ ਭਾਸ਼ਾ ਚਾਚੀਆਂ ਤਾਈਆਂ ਰਿਸ਼ਤਿਆਂ ਨਾਲ ਜੋੜ ਕੇ ਵੇਖੋ, ਬਾਕੀ ਭਾਸ਼ਾ ਜਿਹੜੀ ਉਹ ਚਾਚੀਆਂ ਤਾਈਆਂ ਵਾਂਗੂ। ਇੱਕ ਇੱਕ ਬੱਚੇ ਨੂੰ ਕਿਹਾ ਜਾਵੇ ਕਿ ਸਾਂਝੇ ਪਰਿਵਾਰ 'ਚ ਰਹਿੰਦਾ ਹੋਵੇ ਤੇ ਉਹਨੂੰ ਪੁੱਛਿਆ ਜਾਏ ਕਿ ਬੇਟਾ ਤੂੰ ਆਪਣੀ ਚਾਚੀ ਨੂੰ ਕਿੰਨਾ ਪਿਆਰ ਕਰਦਾ, ਉਹ ਕਹੂਗਾ ਬਹੁਤ ਜ਼ਿਆਦਾ। ਤੂੰ ਆਪਣੀ ਤਾਈ ਨੂੰ ਕਿੰਨਾ ਪਿਆਰ ਕਰਦਾ, ਕਹਿੰਦਾ ਬਹੁਤ ਜ਼ਿਆਦਾ। ਪਰ ਉਹਨੂੰ ਜੇ ਕਿਹਾ ਜਾਵੇ ਕਿ ਤੂੰ ਉਹਨਾਂ ਸਾਰਿਆਂ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਹੈ ਜਾਂ ਸਭ ਤੋਂ ਪਹਿਲਾਂ ਤੂੰ ਜੱਫੀ ਕਿਹਨੂੰ ਪਾਏਗਾ, ਤਾਂ ਬੱਚਾ ਭੱਜ ਕੇ ਕਿਹਨੂੰ ਪਾਏਗਾ? ਮਾਂ ਨੂੰ। ਬੇਸ਼ੱਕ ਉਹ ਸਤਿਕਾਰ ਕਰਦਾ ਚਾਚੀ ਜੀ ਦਾ ਵੀ, ਆਪਣੀ ਤਾਈ ਜੀ ਦਾ ਵੀ ਸਤਿਕਾਰ ਕਰਦਾ ਹੈ, ਲੇਕਿਨ ਜੋ ਸਾਂਝ ਉਹਦੀ ਆਪਣੀ ਮਾਂ ਨਾਲ ਹੈ ਉਹ ਦੂਜਿਆਂ ਨਾਲ ਨਹੀਂ ਹੋ ਸਕਦੀ। ਤੇ ਬਿਲਕੁਲ ਅਜਿਹਾ ਹੀ ਅੱਜ ਨੌਜਵਾਨ ਪੀੜ੍ਹੀ ਨੂੰ ਵੀ ਚਾਹੀਦਾ ਹੈ ਕਿ ਬਿਲਕੁਲ ਠੀਕ ਹੈ, ਦੂਜੀਆਂ ਭਾਸ਼ਾਵਾਂ ਦਾ ਸਤਿਕਾਰ ਕਰਨਾ ਜ਼ਰੂਰੀ ਹੈ ਕਿਉਂਕਿ ਅੱਜ ਦੇ ਯੁੱਗ ਵਿੱਚ ਇਹਦਾ ਹੋਣਾ ਬਹੁਤ ਜ਼ਰੂਰੀ ਹੈ, ਲੇਕਿਨ ਆਪਣੀ ਮਾਤ ਭਾਸ਼ਾ ਨਾਲੋਂ ਟੁੱਟਣਾ ਨਹੀਂ ਚਾਹੀਦਾ। ਇਸ ਤੋਂ ਇਲਾਵਾ ਇੱਕ ਗੱਲ ਹੋਰ ਹੈ ਕਿ ਸਾਡੇ ਕੋਲ ਇੱਕ ਵਿਰਸਾ ਸੀ ਜੋ ਪੰਜਾਬੀਅਤ ਦਾ, ਕਵਿਸ਼ਰੀ ਹੁੰਦੀ ਸੀ ਸਾਡੇ ਕੋਲ, ਕਵਿਸ਼ਰੀ ਸੀ, ਢੱਡ ਸੀ, ਅਜੋ ਇਹ ਸਾਰਾ ਕੁਝ ਅਜੋਕੇ ਮੀਡੀਆ 'ਚ ਜਿਹੜਾ ਹੈ ਸਾਨੂੰ ਕਿਤੇ ਨਾ ਕਿਤੇ ਗਾਇਬ ਹੋਇਆ ਲੱਗਦਾ ਹੈ। ਇਹ ਯੂਥ ਫੈਸਟੀਵਲਾਂ 'ਚ ਤਾਂ ਆਪਾਂ ਵੇਖ ਸਕਦੇ ਹਾਂ, ਲੇਕਿਨ ਮੀਡੀਆ ਦੇ ਵਿੱਚ ਸਾਨੂੰ ਗਾਇਬ ਹੋਇਆ। ਇਸੇ ਤਰ੍ਹਾਂ ਜੇ ਲੋਕ ਗੀਤਾਂ ਵੱਲ ਝਾਤ ਮਾਰੀਏ ਤੇ ਉਹਨਾਂ ਨੇ ਵੀ ਸਾਡੀ ਭਾਸ਼ਾ ਨੂੰ ਹਾਸ਼ੀਏ ਤੇ ਲਿਆ ਕੇ ਖੜਾ ਕਰ ਦਿੱਤਾ। ਲੋਕ ਗੀਤਾਂ ਦੀ ਜਿਹੜੀ ਭਾਸ਼ਾ ਹੈ ਉਹਦੇ ਵੱਲ ਵੀ ਵਧੇਰੇ ਜਿਹੜਾ ਹੈ ਪੱਛਮੀ ਸੱਭਿਅਤਾ ਦਾ ਪ੍ਰਭਾਵ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਬੇਸ਼ੱਕ ਕੰਪਿਊਟਰੀਕਰਨ ਦੇ ਨਾਲ ਭਾਸ਼ਾ ਨਾਲ ਨਾਲ ਕੰਪਿਊਟਰ ਦੇ ਵਿੱਚ ਵੱਧਦੀ ਜਾ ਰਹੀ ਹੈ। ਵੀ ਪਿਛਲੇ ਵੀਹ ਸਾਲਾਂ ਤੋਂ ਬਹੁਤ ਸਾਰਾ ਕੰਮ ਯੂਨੀਵਰਸਿਟੀਆਂ 'ਚ ਬੈਠੇ ਹੋਏ ਮਾਹਿਰ ਇਹਦੇ ਤੇ ਬਹੁਤ ਸਾਰਾ ਕੰਮ ਕਰ ਰਹੇ ਨੇ, ਪਰ ਕਿਉਂਕਿ ਇਹਦੇ ਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਣ ਵਾਲਾ, ਜਿਵੇਂ ਡਾਕਟਰ ਰਵੇਲ ਸਿੰਘ ਹੋਣਾ ਨੇ, ਪ੍ਰੋਫੈਸਰ ਰਵੇਲ ਸਿੰਘ ਹੋਣਾ ਨੇ ਕਿਹਾ ਸੀ ਕਿ ਸਾਨੂੰ ਬੜੇ ਵੱਡੇ ਪੱਧਰ ਤੇ ਆਪਸੀ ਵਿਚਾਰ ਵਟਾਂਦਰਾ ਕਰਕੇ ਇਹ ਕਰਨਾ ਪਏਗਾ ਤਾਂ ਕਿ ਆਉਣ ਵਾਲੀ ਪੀੜ੍ਹੀ, ਨੌਜਵਾਨ ਇਸ ਪ੍ਰਤੀ ਜਾਗਰੂਕ ਹੋ ਸਕਣ, ਭਾਸ਼ਾ ਦੇ ਵਿੱਚ ਇਸ ਭੰਡਾਰ ਤੋਂ ਜਾਣੂ ਹੋ ਸਕਣ, ਆਪਣੇ ਸੱਭਿਆਚਾਰ ਤੋਂ ਜਾਣੂ ਹੋ ਸਕਣ। ਠੀਕ ਹੈ ਕਿ ਸੰਚਾਰ ਦਾ ਮਾਧਿਅਮ ਸਾਨੂੰ ਬਹੁਤ ਸਾਰੇ ਗੁਣ ਨੇ, ਪਰ ਉਹਦੇ ਨਾਲ ਨਾਲ ਇਹ ਜਿਹੜੀਆਂ ਕਮੀਆਂ ਨੇ ਇਹਨਾਂ ਵੱਲ ਧਿਆਨ ਦਿਵਾਉਣਾ ਵੀ ਬਹੁਤ ਜ਼ਰੂਰੀ ਹੈ, ਤਾਂ ਹੀ ਸਾਡੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਬਚ ਸਕਦੀ ਹੈ। ਤੇ ਅਖੀਰ 'ਚ ਮੈਂ ਕਹਿਣਾ ਚਾਹਾਂਗੀ, ਔਖੀ ਗੱਲ ਨਾ ਕੋਈ ਜਹਾਨ ਅੰਦਰ, ਪਰ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਤਾਂ ਚੁੱਕ ਪਹਾੜ ਦਈਏ, ਬਿਨਾਂ ਹੌਸਲਿਓਂ ਚੁੱਕਣਾ ਖੰਭ ਔਖਾ, ਬਿਨਾਂ ਹੌਸਲਿਓਂ ਚੁੱਕਣਾ ਖੰਭ ਔਖਾ। ਤੇ ਉਸੇ ਹੌਸਲੇ ਦੀ ਦਾਦ ਮੈਡਮ ਕਵਲਜੀਤ ਕੌਰ ਬੈਂਸ ਹੋਣਾ ਨੂੰ ਮੈਂ ਦੇਣਾ ਚਾਹਾਂਗੀ। ਧੰਨਵਾਦ।